ਪਿੱਛੇ ਕੋ ਹੋ ਜਾਓ ਨਾ।
ਕੇਂਦਰ ਤੇ ਸਿੱਧੀਆਂ ਉਂਗਲਾਂ ਉੱਠ ਰਹੀਆਂ ਨੇ।
ਦੇਖੋ, ਸਾਡੇ ਬੱਚੇ ਇਸ ਗੱਲ ਲਈ ਸੰਘਰਸ਼ ਕਰ ਰਹੇ ਸੀ ਕਿ ਜਿਹੜਾ Panjab University ਦੀ ਅਥਾਰਟੀ ਨੇ ਇੱਕ ਫਰਮਾਨ ਪਿਛਲੇ ਮਹੀਨੇ ਜਾਰੀ ਕੀਤਾ ਸੀ, ਜਿਹਦੇ 'ਚ ਅੰਡਰਟੇਕਿੰਗ ਦੇਣ ਵਾਸਤੇ ਸਟੂਡੈਂਟ ਨੂੰ ਕਿਹਾ ਸੀ ਵੀ ਕੋਈ ਵੀ ਡੈਮੋਕ੍ਰੈਟਿਕ ਤਰੀਕੇ ਨਾਲ ਪੀਸਫੁਲ ਅਗਰ ਪ੍ਰੋਟੈਸਟ ਵੀ ਕਰਨਾ ਹੈ ਸਟੂਡੈਂਟਸ ਨੇ, ਜਿਹੜਾ ਕਿ ਉਹਨਾਂ ਦਾ ਡੈਮੋਕ੍ਰੈਟਿਕ ਰਾਈਟ ਹੈ, ਉਹਦੇ ਲਈ ਵੀ ਪਹਿਲਾਂ Panjab University ਤੋਂ, ਅਥਾਰਟੀ ਤੋਂ ਪਰਮਿਸ਼ਨ ਲੈਣੀ ਪਊ। ਇਹ ਤੇ ਸਿੱਧਾ ਸਿੱਧਾ ਮੈਨੂੰ ਲੱਗਦਾ ਅਨਕਨਸਟੀਟਿਊਸ਼ਨਲ ਵੀ ਹੈ ਔਰ ਜਿਹੜਾ ਫੰਡਾਮੈਂਟਲ ਰਾਈਟ ਹੈ ਇੱਕ ਇਨਸਾਨ ਦਾ, ਰਾਈਟ ਟੂ ਪ੍ਰੋਟੈਸਟ, ਉਹਦੀ ਵਾਇਲੇਸ਼ਨ ਹੈ। ਤੇ ਜਿਸ ਤਰੀਕੇ ਨਾਲ ਕੱਲ੍ਹ ਤਾਨਾਸ਼ਾਹੀ ਫਰਮਾਨ ਜਾਰੀ ਹੋਇਆ ਭਾਰਤ ਸਰਕਾਰ ਦਾ, ਜਿਹਦੇ ਚ Panjab University ਦੇ ਡੈਮੋਕ੍ਰੈਟਿਕ ਔਰ ਬੜੇ ਆਟੋਨਮੀ ਵਾਲਾ ਹਾਊਸ, ਸੈਨੇਟ ਔਰ ਸਿੰਡੀਕੇਟ ਨੂੰ ਬਹੁਤ ਲਿਮਿਟਿਡ ਕਰਤਾ। ਯਾਨੀ ਕਿ ਇੱਕ ਪਾਸੇ ਤੇ ਪਹਿਲਾਂ ਉਹ ਚ ਇਲੈਕਟਿਡ ਮੈਂਬਰ ਹੁੰਦੇ ਸੀ ਤਮਾਮ ਕਨਸਟੀਟੂਐਂਸੀ, ਚਾਹੇ ਉਹ ਗ੍ਰੈਜੂਏਟ ਸੀ, ਚਾਹੇ ਪ੍ਰਿੰਸੀਪਲ ਸੀ, ਚਾਹੇ ਲੈਕਚਰਾਰ ਸੀ, ਚਾਹੇ ਟੈਕਨੀਕਲ ਐਜੂਕੇਸ਼ਨ ਸੀ। ਹੁਣ ਉਹਦੇ ਚ ਪੂਰੀ ਤਰੀਕੇ ਨਾਲ ਭਾਰਤ ਸਰਕਾਰ ਨੇ ਆਪਣੇ ਹੱਥ 'ਚ ਨੋਮੀਨੇਸ਼ਨ ਰੱਖ ਲਈ, ਕਿਉਂਕਿ ਜਿਹੜਾ ਸੈਨੇਟ ਸੀ ਉਹ ਮੋਸਟਲੀ ਉਹਦੇ 'ਚ ਰਿਪਰੈਜ਼ੈਂਟੇਸ਼ਨ ਪੰਜਾਬ ਦੀ ਸੀ ਔਰ Panjab University ਇੱਕ ਐਸੀ ਸੰਸਥਾ ਆ ਜਿਹੜੀ ਦੇਸ਼ 'ਚ ਇਕਲੌਤੀ ਜਿਹਦੀ ਡਿਸੀਜਨ ਮੇਕਿੰਗ ਇਲੈਕਟਿਡ ਸੀ, ਜਿਹਦੇ ਤਮਾਮ ਸਟੇਕ ਹੋਲਡਰ ਸੈਨੇਟ ਦੇ ਹਾਊਸ 'ਚ ਬਹਿ ਕੇ ਤਮਾਮ ਜਿਹੜੇ ਡਿਸੀਜਨ ਉਹ ਲੈਂਦੇ ਸੀ। ਸੋ ਇਹ ਸਿੱਧਾ ਸਿੱਧਾ ਨਾ ਤੇ ਸਿਰਫ ਅਨਕਨਸਟੀਟਿਊਸ਼ਨਲ ਹੈ, ਬਲਕਿ ਮੈਨੂੰ ਲੱਗਦਾ ਹੈ ਵੀ ਜਿਹੜਾ ਇੱਕ ਸੂਬੇ ਦਾ ਆਟੋਨਮੀ ਹੁੰਦੀ ਹੈ, ਸਟੇਟ ਦੀ ਆਟੋਨਮੀ, ਉਹਦੇ ਤੇ ਵੀ ਅਟੈਕ ਹੈ। ਤੋ ਇਹਦਾ ਵਿਰੋਧ ਕੱਲ੍ਹ ਵੀ ਤਾਂ ਤੁਸੀਂ ਦੇਖਿਆ ਸਾਰੀਆਂ ਪਾਰਟੀਆਂ ਵੀ ਕਰ ਰਹੀਆਂ। ਅੱਜ ਮੈਂ ਇੱਥੇ Panjab University campus ਜਿਹੜੇ ਸਟੂਡੈਂਟ ਔਰ ਫੈਲੋ ਜਿਹੜੇ ਸੈਨੇਟ ਦੇ ਸਾਬਕਾ ਮੈਂਬਰ ਹੈ, ਉਹ ਪ੍ਰੋਟੈਸਟ ਤੇ ਬੈਠੇ, ਉਹਨਾਂ ਦੀ ਸਪੋਰਟ ਤੇ ਪਹੁੰਚਿਆ ਔਰ ਠੋਕ ਵਜਾ ਕੇ ਅਸੀਂ ਭਾਰਤ ਸਰਕਾਰ ਦੇ ਇਸ ਨੋਟੀਫਿਕੇਸ਼ਨ ਦਾ ਵਿਰੋਧ ਕਰਦੇ ਹਾਂ। ਔਰ ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ, ਇੱਕ ਸਟੇਟ ਦੀ ਅਸੈਂਬਲੀ ਚੋਂ ਪਾਸ ਕੀਤੇ ਐਕਟ ਨੂੰ ਕਿਸੇ ਵੀ ਸਰਕਾਰ ਦੇ ਨੋਟੀਫਿਕੇਸ਼ਨ ਦੇ ਦੁਆਰਾ ਅਮੈਂਡ ਨਹੀਂ ਕੀਤਾ ਜਾ ਸਕਦਾ। ਇਹ ਅਨਕਨਸਟੀਟਿਊਸ਼ਨਲ ਹੈ, ਇਲੀਗਲ ਹੈ, ਅਨਡੈਮੋਕ੍ਰੈਟਿਕ। ਸੋ ਇਸ ਕਰਕੇ ਜਿਹੜਾ ਅੱਜ ਬੱਚਿਆਂ ਨੇ ਸ਼ੁਰੂਆਤ ਕੀਤੀ ਆ, ਇਹ ਲੜਾਈ ਪੂਰੇ ਪੰਜਾਬ 'ਚ ਨੌਜਵਾਨ ਵੀ ਲੜਨਗੇ, ਹਰੇਕ ਉਹ ਪੰਜਾਬੀ। ਮੈਂ ਤੁਹਾਡੇ ਰਾਹੀਂ ਉਹਨਾਂ ਨੂੰ ਬੇਨਤੀ ਵੀ ਕਰਦਾ, ਤਮਾਮ Panjab University ਦੇ ਕਾਲਜਸ ਦੇ ਚਾਹੇ ਸਾਬਕਾ ਵਿਦਿਆਰਥੀ ਹੋਣ, ਚਾਹੇ ਪੰਜਾਬੀ ਹੋਣ, ਤੁਹਾਨੂੰ ਬੇਨਤੀ ਆ ਮੀਡੀਆ ਦੇ ਰਾਹੀਂ ਕਿ ਜੇ Panjab University ਨੂੰ ਬਚਾਉਣਾ ਹੈ, ਜੇ Panjab University ਤੇ ਪੰਜਾਬ ਦਾ ਹੱਕ ਬਰਕਰਾਰ ਰੱਖਣਾ ਹੈ, ਤੇ ਇਸ ਲੜਾਈ 'ਚ ਆਪਾਂ ਇਹਨਾਂ ਵਿਦਿਆਰਥੀਆਂ ਦਾ, ਇਹਨਾਂ ਫੈਲੋਜ਼ ਦਾ ਡਟ ਕੇ ਸਾਥ ਦਈਏ। ਔਰ ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਦਾ ਮਾਮਲਾ, ਇਹ ਕੋਈ ਇੱਕ ਪਾਰਟੀ ਦਾ ਮਸਲਾ ਨਹੀਂ, ਇਹ ਪੰਜਾਬ ਦੀ ਹੋਂਦ ਦਾ ਮਸਲਾ, Panjab University ਨੂੰ ਬਚਾਉਣ ਦਾ ਮਸਲਾ।
ਕੇਂਦਰ 'ਚ ਤੁਸੀਂ ਬੈਠੇ ਹੋ, ਨਾਲ ਕੋਈ ਮੁਲਾਕਾਤ ਕੀਤੀ ਜਾਏਗੀ?
ਮੈਂ ਤੇ ਅਜੇ ਪਿਛਲੇ ਸੈਸ਼ਨ 'ਚ ਦੇਸ਼ ਦੇ ਐਜੂਕੇਸ਼ਨ ਮਿਨਿਸਟਰ ਧਰਮਿੰਦਰ ਪ੍ਰਧਾਨ ਜੀ ਨੂੰ ਮਿਲਿਆ ਸੀ, ਕਿਉਂਕਿ ਸਮੇਂ-ਸਮੇਂ ਤੇ ਅਸੀਂ ਕੋਸ਼ਿਸ਼ ਕੀਤੀ, ਪਿਛਲੇ 2 ਸਾਲਾਂ ਤੋਂ ਸੈਨੇਟ ਦੇ ਇਲੈਕਸ਼ਨ ਨਹੀਂ ਕਰਾਏ ਜਾ ਰਹੇ, ਉਹਨੂੰ ਕਰਵਾਇਆ ਜਾਵੇ। ਔਰ ਉਹਨਾਂ ਨੇ ਤੇ ਮੈਨੂੰ ਇਨਸ਼ੋਰ ਕੀਤਾ ਸੀ ਕਿ ਬਹੁਤ ਜਲਦੀ ਅਸੀਂ ਜਿਹੜਾ ਸੈਨੇਟ ਦਾ ਸਰੂਪ ਹੈ, ਇਲੈਕਟਡ ਤਰੀਕੇ ਨਾਲ ਜੋ ਬੁਨਿਆਦੀ ਤੌਰ ਤੇ ਪਿਛਲੇ 60 ਸਾਲ ਤੋਂ ਚੱਲ ਰਿਹਾ, ਉਹਨੂੰ ਰਿਵਾਈਵ ਕਰਾਂਗੇ। ਲੇਕਿਨ ਅਨਫੋਰਚੂਨੇਟਲੀ ਭਾਜਪਾ ਦੀ ਜਿਹੜੀ ਮਾਨਸਿਕਤਾ ਹੈ, ਔਰ ਤੁਸੀਂ ਇਹ ਵੇਖੋ, 1 ਨਵੰਬਰ ਪੰਜਾਬ ਦਿਹਾੜਾ ਹੈ। 1 ਨਵੰਬਰ 1966 ਚ ਪੰਜਾਬ ਰੀਆਰਗੇਨਾਈਜ਼ ਹੋਇਆ ਤੇ ਪੰਜਾਬ ਡੇ ਦੇ ਨਾਂ ਤੇ ਇਹਨੂੰ ਮਨਾਉਂਦੇ ਆ। ਉਸੇ ਦਿਨ 1 ਨਵੰਬਰ ਨੂੰ ਬੀਜੇਪੀ ਨੇ ਤੋਹਫਾ ਦਿੱਤਾ ਹੈ ਕਿ Panjab University ਤੋਂ ਪੰਜਾਬ ਦਾ ਹੱਕ ਖੋਹਣ ਦੀ ਸਾਜ਼ਿਸ਼ ਰਚੀ।
ਕੋਈ ਸਪੈਸ਼ਲ ਸੈਸ਼ਨ ਹੋ ਸਕਦਾ ਇਸ ਨੂੰ?
ਦੇਖੋ, ਅੱਜ ਤੇ ਮਾਨਯੋਗ ਮੁੱਖ ਮੰਤਰੀ ਜੀ ਨੇ ਵੀ ਗੱਲ ਕਹੀ ਹੈ ਔਰ ਮੈਨੂੰ ਨਹੀਂ ਲੱਗਦਾ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਲੀਗਲੀ, ਡੈਮੋਕ੍ਰੈਟਿਕ ਤਰੀਕੇ ਨਾਲ ਜੋ ਵੀ ਕਨਸਟੀਟਿਊਸ਼ਨਲੀ ਜਿਹੜਾ ਵੀ ਸਾਡੇ ਕੋਲ ਰਾਹ ਆ, ਉਹ ਰਾਹ ਅਸੀਂ ਅਪਣਾਵਾਂਗੇ। ਲੇਕਿਨ Panjab University ਤੇ ਜਿਹੜਾ ਕਬਜ਼ਾ ਕਰਨ ਦੀਆਂ ਸਾਜ਼ਿਸ਼ਾਂ ਭਾਜਪਾ ਦੀਆਂ ਜਾਂ Panjab University ਨੂੰ ਪੰਜਾਬ ਚੋਂ ਖੋਹਣ ਦੀ ਜਿਹੜੀ ਸਾਜ਼ਿਸ਼ ਹੈ, ਬਿਲਕੁਲ ਕਾਮਯਾਬ ਨਹੀਂ ਹੋਣੀ।
सर, एक एफिडेविट को लेकर बात कही जा रही है कि प्रोटेस्ट करने से पहले आपको परमिशन लेनी पड़ेगी और जबरदस्ती स्टूडेंट से साइन करवाया जा रहा है वो।
तो वही तो मैं कह रहा हूँ, ये एक बच्चा हमारा, एक अभिषेक, जो स्टूडेंट काउंसिल का नुमाइंदा है चुना हुआ, वो पिछले 5 दिन से हंगर स्ट्राइक पे बैठा है और कोई भी एडमिनिस्ट्रेटिव जो ऑफिशियल्स हैं, चाहे वो प्रोफेसर हैं, कोई डीन है, चाहे वाइस चांसलर ऑफिस, अभी तक उनसे मिलने नहीं आया। तो अथॉरिटीज पे कितना दबाव है भारत सरकार का, कितना प्रेशर है कि एक बच्चा हंगर स्ट्राइक पे, बोनाफाइड स्टूडेंट और इलेक्टेड रिप्रेजेंटेटिव 5 दिन से भूख हड़ताल पर, उसका जायज इशू है कि स्टूडेंट को पीसफुली और डेमोक्रेटिक तरीके से प्रोटेस्ट करने का हक है। ये बिल्कुल जो एफिडेविट देने की बात है, बहुत ही इलीगल है, अनकॉन्स्टिट्यूशनल है। लेकिन इन बच्चों से अभी तक राब्ता नहीं बताया। यही तानाशाही है, इसी तानाशाही के खिलाफ ही हम लोग सब इकट्ठा हुए। ਐਕਚੁਅਲ ਚ ਪੰਜਾਬ ਪੁਲਿਸ ਕੋਲ ਕੁਝ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਸੀ ਕਿ ਕੁਝ ਅਖਬਾਰਾਂ ਦੇ ਜਿਹੜੇ ਹਾਕਰ ਹੈ ਜਾਂ ਗੱਡੀਆਂ ਜਿਹੜੀਆਂ ਰੋਜ਼ ਅਰਲੀ ਮਾਰਨਿੰਗ ਅਖਬਾਰ ਦੀ ਸਪਲਾਈ ਕਰਦੇ, ਉਹਦੇ ਚ ਕੋਈ ਨਾ ਕੋਈ ਵਿਸਫੋਟਕ ਸਮੱਗਰੀ ਜਾਣ ਦੇ ਖਦਸ਼ੇ ਸੀ, ਇਸ ਕਰਕੇ ਉਹਦੀ ਚੈਕਿੰਗ ਹੋਈ ਹੈ ਮੈਨੂੰ।
ਠੀਕ ਹੈ।
ਬਹੁਤ ਬਹੁਤ ਧੰਨਵਾਦ।